ਸੰਤ ਪਿੰਡਰਾਵਾਲਿਆਂ ਦੇ ਪਤੀ ਜੇ ਭਾਈ ਬਲਵਿੰਦਰ ਸਿੰਘ ਦੇ ਕਾਤਲ ਦਾ ਪਤਾ ਦੱਸਣ ਵਾਲੇ ਨੂੰ ਦਿੱਤਾ ਜਾਵੇਗਾ 50000 ਦਾ ਨਗਦ ਇਨਾਮ ਰੱਖਿਆ ਜਾਵੇਗਾ ਪਤਾ ਦੇਣ ਵਾਲੇ ਦਾ ਨਾਮ ਗੁਪ ਭਾਈ ਬਲਵਿੰਦਰ ਸਿੰਘ ਦੇ ਕਾਤਲ ਨੂੰ ਲੈ ਕੇ ਸਿੱਖ ਚੱਥੇਪੰਦੀਆਂ ਤੋਂ ਐਸਐਸਪੀ ਪਟਾਲਾ ਨੂੰ ਮਿਲਿਆ ਗਿਆ ਅਤੇ ਇਹ ਕਿਹਾ ਗਿਆ ਕਿ ਦਮਦਮੀ ਤਖਸਾਲ ਦੇ 13ਵੇਂ ਮੁਖੀ ਸੰਤ ਮਬਕਰਤਾਰ ਸਿੰਘ ਖਾਲਸਾ ਪਿੰਡਰਾਵਾਲਿਆਂ ਦੇ ਪਤੀ ਜੇ ਤੇ ਸੰਤ ਸਮਾਜ ਦੇ ਮੁਖ ਬਲਾਰੇ ਭਾਈ ਬਲਵਿੰਦਰ ਸਿੰਘ ਖਾਲਸਾ ਦਾ ਪਟਾਲਾ ਪੁਲਿਸ ਦੀ ਬਿੰਦੇ ਕਸਬਾ ਕੋਹਾਮਾਂ ਤੇ ਨਜ਼ਦੀਕ ਗੁਰਦੁਆਰਾ ਗੁਰੂ ਅਮਰਦਾਸ ਸਾਹਿਬ ਜੀ ਅਠਵਾਲ ਪੁਲ ਤੇ ਬੀਤੇ ਕੁਝ ਦਿਨ ਪਹਿਲਾਂ ਭਾਈ ਬਲਵਿੰਦਰ ਸਿੰਘ ਕੋਲ ਵਹਿੰਦੇ ਕਸ਼ਪਾਕਾ ਦੀਆਂ ਤੇ ਸਲਾਖਪੁਰ ਪਿੰਡ ਦੇ ਨੌਜਵਾਨ ਨਾਲ ਰਹੀ ਦੇ 22 ਸਾਲਾ ਨੌਜਵਾਨ ਰਮਨਜੀਤ ਸਿੰਘ ਨੇ ਹੀ ਕਤਲ ਕਰ ਦਿੱਤਾ ਸੀ ਪੁਲਸ ਵੱਲੋਂ ਮੌਕੇ ਤੇ ਕਾਰਵਾਈ ਕੀਤੀ ਗਈ ਨੌਜਵਾਨ ਉਤੇ ਪੜਤal ਕਰ ਕਿ ਉਸ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਪਰ ਅੱਜ 11 ਦਿਨ ਪੀਤੇ ਚਾਨ ਮਗਰੂਪ ਨੂੰ ਪੁੱਛ ਲਿਖ ਤੋਂ 12 ਹੈ ਅਤੇ ਸਾਡੇ ਵੱਲੋਂ ਸੋਸ਼ਲ ਮੀਡੀਆ ਉੱਪਰ ਇੱਕ ਪੋਸਟ ਵੀ ਪਾਈ ਗਈ ਹੈ ਜੋ ਵੀ ਉਸ ਦੋਸਤ ਦਾ ਪਤਾ ਦੱਸੇਗਾ ਉਸ ਨੂੰ 50000 ਰੁਪਏ ਇਨਾਮ ਅਤੇ ਉਸ ਦਾ ਨਾਮ ਇੱਕ ਗੁਪਤ ਰੱਖਿਆ ਜਾਵੇਗਾ ਤਾਂ ਜੋ ਉਸ ਦੋਸਤ ਨੂੰ ਸਜਾ ਦੇ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਬੀਬੀ ਬਿਆਨਤ ਕੌਰ ਖਾਲਸਾ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਬਲਵਿੰਦਰ ਸਿੰਘ ਜੀ ਖਾਲਸਾ ਪਿੰਡਰਾ ਵਾਲੇ ਦਮ ਦੀ ਮਿੱਟੀ ਖਾਲ ਦੇ 13ਵੇਂ ਮੁਖੀ ਸੰਤ ਕਰਤਾਰ ਸਿੰਘ ਜੀ ਖਾਲਸਾ ਪਿੰਡਰਾ ਵਾਲੇ ਮਹਾਂਪੁਰਸ਼ਾਂ ਦੇ ਭਤੀਜੇ ਸਨ ਚੀਤ ਭਾਈ ਅਮਰੀਕ ਸਿੰਘ ਜੀ ਦੇ ਭਰਾਤਾ ਨੇ ਜਿਨ੍ਹਾਂ ਦਾ ਭੇਦ ਭਰੇ ਹਾਲਾਤਾਂ ਦੇ ਵਿੱਚ ਅਠਵਾਲ ਪੁਲ ਜਿੱਤੇ ਬਾਬਾ ਜੀ ਸੇਵਾ ਨਿਵਾਰੇ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਆਸਥਾਨ ਜਿੱਤੇ ਨਮਕ ਹਰਾਮੀ ਨੇ ਬਾਬਾ ਜੀ ਦੀ ਪਿੱਠ ਦੇ ਵਾਰ ਕਰਕੇ ਬਾਬਾ ਜੀ ਦਾ ਕਤਲ ਕਰ ਦਿੱਤਾ ਤੇ ਅੱਜ ਲਗਭਗ ਆਲਮੋਸਟ 11 ਦਿਨ ਹੋ ਗਏ ਆ ਅਜੇ ਅਜੇ ਤੱਕ ਉਹ ਪਾਪੀ ਫੜਿਆ ਨਹੀਂ ਗਿਆ ਸਲਾਪੁਰ ਕਾਦੀਆਂ ਦੇ ਕੋਲ ਨਗਰ ਆ ਜਿੱਥੇ ਦਾ ਉਹ ਦੁਸ਼ਟ ਰਹਿਣ ਵਾਲਾ ਸੀ ਇਸ ਸਮੇਂ ਜੇ ਕਾਬੂ ਨਹੀਂ ਆਇਆ ਜਿਹਦੇ ਰਿਗਾਰਡਿੰਗ ਅਸੀਂ ਐਸਐਸਪੀ ਬਟਾਲਾ ਨੂੰ ਅੱਜ ਮਿਲਣ ਆਏ ਸੀਗੇ ਐਸਐਸਪੀ ਬਟਾਲਾ ਉਹਨਾਂ ਨੇ ਸਾਨੂੰ ਜੋ ਇਨਫੋਰਮੇਸ਼ਨ ਦਿੱਤੀ ਹੈ ਉਹ ਉਹਨਾਂ ਦੀ ਜਿਹੜੀਆਂ ਟੀਮ ਨੇ ਵਰਕ ਕਰ ਰਹੀਆਂ ਇਸ ਸਾਰੇ ਮੁੱਦੇ ਦੇ ਉੱਤੇ ਇਹ ਸਾਰੇ ਮਸਲੇ ਦੇ ਉੱਤੇ ਸਾਰੇ ਨਾਲ ਮਿਲ ਕੇ ਕੰਮ ਕਰ ਰਹੇ ਨੇ ਤੇ ਹੁਣ ਅਸੀਂ ਇੱਥੋਂ ਤੇ ਵਾਪਸ ਚੱਲ ਚੱਲੇ ਆ ਪਰ ਚੁੱਪ ਕਰਕੇ ਅਜੇ ਅਸੀਂ ਬੈਠਣ ਵਾਲੇ ਨਹੀਂ ਆ ਜਿੰਨਾ ਚਿਰ ਉਹ ਕਾਤਰ ਨਹੀਂ ਫੜਿਆ ਜਾਂਦਾ ਉਹਨਾਂ ਚਿਰ ਅਸੀਂ ਵੀ ਸਰਗਰਮ ਹੀ ਰਵਾਂਗੇ ਅਸੀਂ ਬਾਬਾ ਜੀ ਦੇ ਕਾਤਰ ਨੂੰ ਸਜਾ ਦਿਵਾ ਕੇ ਹੀ ਹਟਾਂਗੇ ਤੇ ਅਸੀਂ ਸੰਤਾਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਆ ਅਸੀਂ ਆਪਣੇ ਪੇਜ ਤੋਂ ਢਾਡੀ ਬਿਆਨਤ ਕਰ ਖਾ ਸਾਡੇ ਪੇਜ ਤੋਂ ਇੱਕ ਪੋਸਟ ਅਪਲੋਡ ਕੀਤੀ ਹੈ ਵੀ ਜਿਹੜਾ ਵੀ ਉਸ ਪਾਪੀ ਦਾ ਪਤਾ ਦੱਸੇਗਾ ਐਡਰੈਸ ਦੱਸੇਗਾ ਅਸੀਂ 50000 ਰੁਪਏ ਇਨਾਮ ਰੱਖਿਆ ਹੋਇਆ ਹੈ ਤੇ ਜਿਹੜਾ ਇਨਫਰਮੇਸ਼ਨ ਦੇਵੇਗਾ ਉਹਦੀ ਜਾਣਕਾਰੀ ਅਸੀਂ ਗੁਪਤ ਰੱਖਾਂਗੇ ਸੋ ਇਸ ਵੀਡੀਓ ਨੂੰ ਵੀ ਆਪ ਜੀ ਨੇ ਸ਼ੇਅਰ ਕਰਨਾ ਹੈ ਗਰੁੱਪਾਂ ਵਿੱਚ ਵੀ ਪਾਉਣਾ ਹੈ ਤਾਂ ਜੋ ਪਾਪੀ ਫੜਿਆ ਜਾ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਰਕਾਰ ਕਮੇਟੀ ਪੰਜਾਬ ਦੇ ਮੁਖਤਿਆਦਾਰ ਬਲਵੀਰ ਸਿੰਘ ਮੁੱਛੜ ਜੋ ਪਿਛਲੇ ਦਿਨੀ ਜੋ ਬਾਬਾ ਬਲਵਿੰਦਰ ਸਿੰਘ ਜੀ ਦਮਦਮੀ ਟਕਸਾਲ ਦੇ ਸਿੰਘ ਸਣ ਜੋਦੇ ਵੀ ਸਣ ਤੇ ਬੜੀ ਵੱਡੀ ਸੇਵਾ ਨੂੰ ਦੇਣ ਨਹੀਂ ਆ ਉਹਨਾਂ ਦੀ ਕਿਉਂਕਿ ਸਾਰੇ ਪਰਿਵਾਰ ਦੀ ਪਿਛਾ ਪਰਸ਼ੋਕੜ ਆਪਾਂ ਉਹਨਾਂ ਦਾ ਇਤਿਹਾਸ ਪੜੀਏ ਤੇ ਸੰਧੀਆਂ ਦੇ ਕਰਤਾਰ ਸੋਣਾਂ ਦੀ ਬੜੀ ਵੱਡੀ ਕੁਰਬਾਨੀ ਸੀ ਉਹਨਾਂ ਦੇ ਭਤੀਜੇ ਸਨ ਬਾਬਾ ਬਲਵਿੰਦਰ ਸਿੰਘ ਜਿਹੜੇ ਅਸ਼ਵਾਲ ਨਗਰ ਵਿੱਚ ਆਣ ਕੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਸਨ ਜਿਸੇ ਦੁਸ਼ਟ ਨੇ ਉਹਨਾਂ ਦਾ ਕਤਲ ਕਰ ਦਿੱਤਾ ਸੀ ਤੇ ਦੁਸ਼ਤੀ ਜਿਹੜਾ ਕਾਤਰ ਸੀ ਆ ਉਹ ਅਜੇ ਤੱਕ ਫੜਿਆ ਨਹੀਂ ਸੀ ਗਿਆ ਐ ਸਿੱਖ ਜਥੇਬੰਦੀਆਂ ਦੇ ਅੰਦਰ ਰੋਸ ਸੀ ਸੰਗਤਾਂ ਦੇ ਅੰਦਰ ਰੋਸ ਸੀ ਕਿ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ ਪਰ ਜਦੋਂ ਅਸੀਂ ਐਸਐਸਪੀ ਬਟਾੜੇ ਨੂੰ ਆਣ ਕੇ ਮਿਲੇ ਆ ਤੇ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਸਾਰੀਆਂ ਟੀਮਾਂ ਟੋਟਲ ਸੀਏ ਦੀਆਂ ਜਿਹੜੀਆਂ ਲਾਈਆਂ ਹੋਈਆਂ ਨੇ ਉਹ ਸਾਰੀਆਂ ਥਾਵਾਂ ਤੇ ਰੇਡ ਵੀ ਕਰ ਰਹੀਆਂ ਜਿੱਥੇ ਜਿੱਥੇ ਪਤਾ ਲੱਗ ਰਿਹਾ ਕੋਈ ਵਿਸ਼ਵਾਸ ਦਿਵਾਇਆ ਕਿ ਜਲਦ ਹੀ ਉਹਨੂੰ ਫੜ ਕੇ ਭਾਂਦੀਆਂ ਜਿਹੜੀਆਂ ਸਜ਼ਾਵਾਂ ਨੇ ਉਹ ਜ਼ਰੂਰ ਤਾਲ ਤੋਂ ਲੋ ਵੀ ਮਿਲ ਗਿਆ ਤੇ ਪ੍ਰਸ਼ਾਸਨ ਵੱਲੋਂ ਵੀ ਮਿਲ ਗਿਆ ਅਸੀਂ ਚਾਹੁੰਦੇ ਹਾਂ ਕਿ ਇਹ ਦੋਸ਼ੀ ਨੂੰ ਜਲਦੀ ਫੜ ਕੇ ਇਸ ਇਲਾਕੇ ਦੇ ਅੰਦਰ ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ